ਗਏ ਸਨ। ਉਹਨਾਂ ਸਿੰਘਾਂ ਦਾ ਘਮਸਾਣ ਦਾ ਯੁੱਧ ਹੋਇਆ। ਜਿੰਨੇ ਵੀ ਸਿੰਘ ਕਿਲ੍ਹੇ ਵਿੱਚੋਂ ਬਾਹਰ ਨਿਕਲੇ, ਉਹ ਸਾਰੇ ਜੰਗ ਕਰਦਿਆਂ ਸ਼ਹੀਦ ਹੋ ਗਏ ਤੇ ਪਿੱਛੇ ਕੋਈ ਸਿੰਘ ਖਬਰ ਦੇਣ ਵਾਲਾ ਨਾ ਬਚਿਆ ਤੇ ਬਾਕੀ ਕਿਲ੍ਹੇ ਵਿੱਚ ਥੋੜ੍ਹੇ ਜਿਹੇ ਸਿੰਘ ਰਹਿ ਗਏ ਸਨ। ਤੇ ਉਹਨਾਂ ਸਿੰਘਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਤੁਰਕਾਂ ਨੂੰ ਹੋਰ ਜ਼ਿਆਦਾ ਚੰਬਲ ਚੜ੍ਹ ਗਈ ਕਿ ਵੀ ਬਾਕੀ ਜਿਹੜੇ ਥੋੜ੍ਹੇ ਜਿਹੇ ਸਿੰਘ ਰਹਿੰਦੇ ਵੀ ਇਹਨਾਂ ਨੂੰ ਮਾਰਨਾ ਕਿਹੜਾ ਔਖਾ ਹੈ। ਆਓ ਅਗਲੇ ਪ੍ਰਸੰਗ ਸਰਵਣ ਕਰੀਏ। ਮਨ ਬਿਰਤੀਆਂ ਇਕਾਗਰ ਕਰਨ ਵਾਸਤੇ ਸਰਬੱਤ ਸੰਗਤਾਂ ਪ੍ਰੇਮ ਸਹਿਤ ਜਪੋ ਜੀ। ਸਤਨਾਮ ਸ਼੍ਰੀ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਦੋਹਰਾ। ਤੁਰਕਨ ਕਹੀ ਮਾਰੀ ਜਬੈ, ਮਨ ਮੈਂ ਬਹੁ ਗਰਬਾਹੇ।
ਤੁਰਕਾਂ ਨੇ ਜਦੋਂ ਕੱਛ ਕਰਨ ਵਾਸਤੇ ਗਈ ਹੋਈ ਮੋਹਰਲੀ ਫੌਜ ਨੂੰ ਮਾਰ ਲਿਆ ਤੇ ਉਹਨਾਂ ਨੇ ਆਪਣੇ ਮਨ ਦੇ ਅੰਦਰ ਬੜਾ ਹੰਕਾਰ ਕੀਤਾ ਹੈ।
ਕਰ ਹੱਲੋ ਮਾਰੋ ਗੜੀ, ਅਬ ਕਿਮ ਚੁੱਪ ਬਹਾਹੇ।
ਨਵਾਬ ਕਹਿਣ ਲੱਗਾ ਵੀ ਹੁਣ ਆਪਾਂ ਚੁੱਪ ਹੋ ਕੇ ਕਿਉਂ ਬੈਠੀਏ, ਚਲੋ ਹੁਣ ਚੱਲ ਕੇ ਗੜ੍ਹੀ ਨੂੰ ਵੀ ਮਾਰ ਲਓ, ਅੰਦਰ ਚੱਲ ਕੇ ਕਬਜ਼ਾ ਕਰ ਲਓ, ਜਿੰਨੇ ਵੀ ਸਿੰਘ ਨੇ ਸਾਰੇ ਆਪਾਂ ਗ੍ਰਿਫਤਾਰ ਕਰ ਲਈਏ ਜਾਂ ਉਹਨਾਂ ਸਿੰਘਾਂ ਨੂੰ ਜੰਗ ਦੇ ਵਿੱਚ ਮਾਰ ਦਈਏ।
ਚੌਪਈ। ਤਬ ਨਵਾਬ ਨਹਿ ਪੌੜੀ ਕਢਾਈ।
ਗੜ੍ਹੀ ਦੇ ਅੰਦਰ ਵੜਨ ਵਾਸਤੇ ਨਵਾਬ ਨੇ ਬਹੁਤ ਸਾਰੀਆਂ ਪੌੜੀਆਂ ਜਿਹੜੀਆਂ ਉਹ ਕਢਾ ਲਈਆਂ।
ਔਰ ਪਿੰਡਨ ਤੇ ਚੱਕ ਮੰਗਾਈ।
ਬਾਕੀ ਜਿਹੜੇ ਹੋਰ ਨਾਲ ਦੇ ਪਿੰਡ ਸਨ, ਉਹਨਾਂ ਪਿੰਡਾਂ ਵਿੱਚੋਂ ਵੀ ਪੌੜੀਆਂ ਜਿਹੜੀਆਂ ਨੇ ਉਹ ਮੰਗਵਾ ਲਈਆਂ।
ਦਾਰੂ ਸਿੱਕਾ ਦਿਓ ਬਰਤਾਏ।
ਆਪਣੀ ਫੌਜ ਨੂੰ ਲੜਨ ਵਾਸਤੇ ਦਾਰੂ ਸਿੱਕਾ ਆਦਿਕ ਵਰਤਾ ਦਿੱਤਾ ਹੈ।
ਤੋਪ ਜੰਬੂਰਨ ਦੀਨੇ ਲਾਏ।
ਇਸੇ ਪ੍ਰਕਾਰ ਜਿਹੜੇ ਤੋਪ ਤੇ ਜੰਬੂਰੇ ਰਹਿਕਲੇ ਆਦਿਕ ਜਿਹੜੇ ਉਹ ਵੀ ਲਾ ਦਿੱਤੇ ਹਨ।
ਫੌਜ ਕਹੀ ਲੁੱਟ ਮਾਫ ਕਰ ਦੇਹੋ।
ਤੇ ਫੌਜ ਨੂੰ ਕਹਿ ਦਿੱਤਾ ਨਵਾਬ ਨੇ ਕਿ ਕਿਲ੍ਹੇ ਵਿੱਚ ਜਿੰਨਾ ਕੁਝ ਲੁੱਟੋਗੇ ਤੁਹਾਡੀ ਸਾਰੀ ਲੁੱਟ ਮਾਫ ਹੈ, ਜਿਹੜਾ ਜੋ ਲੁੱਟੇਗਾ ਉਹ ਸਮਾਨ ਉਸੇ ਦਾ ਹੀ ਹੋਵੇਗਾ।
ਗੜੀ ਘੜੀ ਮੇ ਹਮ ਤੇ ਲੇਹੋ।
ਤੇ ਸਾਨੂੰ ਇਹ ਗੜ੍ਹੀ ਜਿਹੜੀ ਇੱਕ ਘੜੀ ਵਿੱਚ ਚਾਹੀਦੀ ਹੈ, ਗੜ੍ਹੀ ਤੇ ਹਮਲਾ ਕਰੋ, ਗੜ੍ਹੀ ਨੂੰ ਚਾਰ ਚੁਫੇਰਿਓਂ ਘੇਰਾ ਪਾ ਕੇ ਕਾਬੂ ਕਰ ਲਓ ਤੇ ਲੁੱਟ ਦਾ ਮਾਲ ਤੁਹਾਡਾ ਹੋਵੇਗਾ।
ਫੌਜ ਚੰਗੇਰੀ ਲਈ ਹੈ ਮਾਰ।
ਸਿੰਘਾਂ ਦੀ ਚੰਗੀ ਜਿਹੜੀ ਫੌਜ ਸੀ ਉਹ ਫੌਜ ਤੇ ਆਪਾਂ ਬਾਹਰ ਹੀ ਮਾਰ ਦਿੱਤੀ ਹੈ
ਰਹੀ ਪਈ ਹੈ ਭੂਖੀ ਹਾਰ।
ਤੇ ਬਾਕੀ ਜਿਹੜੀ ਫੌਜ ਗੜ੍ਹੀ ਅੰਦਰ ਰਹਿ ਗਈ ਉਹ ਭੁੱਖੀ ਫੌਜ ਹੀ ਰਹਿ ਗਈ ਹੈ। ਕਈ ਦਿਨਾਂ ਦਾ ਉਹਨਾਂ ਨੇ ਲੰਗਰ ਨਹੀਂ ਛਕਿਆ ਤੇ ਕਈ ਦਿਨਾਂ ਦੇ ਉਹ ਸੁੱਤੇ ਨਹੀਂ ਹਨ, ਕਈ ਉਹਨਾਂ ਵਿੱਚੋਂ ਬਿਮਾਰ ਹੋਵਣਗੇ। ਤਾਂ ਚੰਗੀ ਚੰਗੀ ਫੌਜ ਤਾਂ ਆਪਾਂ ਮਾਰ ਲਈ ਹੈ ਤੇ ਭੁੱਖੇ ਭਾਣੇ ਬਾਕੀ ਸਿੰਘ ਗੜ੍ਹੀ ਵਿੱਚ ਰਹਿ ਗਏ ਹਨ।
ਤਤ ਹੁਤੋ ਭੁਜੰਗੀ।
ਬਾਕੀ ਜਿਹੜਾ ਤਤ ਖਾਲਸਾ ਭੁਜੰਗ ਫੌਜ ਬਾਬਾ ਵਿਨੋਦ ਸਿੰਘ ਆਦਿਕ ਜੀ ਸਨ,
ਓਏ ਛੱਡ ਗਏ ਬਾਤ ਭਈ ਚੰਗੀ।
ਇਹ ਸਾਰੇ ਸਿੰਘ ਬੰਦਾ ਸਿੰਘ ਨੂੰ ਛੱਡ ਕੇ ਚਲੇ ਗਏ ਨੇ ਤੇ ਸਾਡੇ ਗੱਲ ਹੋ ਗਈ ਹੈ।
ਉਨ ਬਿਨ ਬੰਦੋ ਜਹ ਜਹ ਲੜਿਓ।
ਬਾਬਾ ਵਿਨੋਦ ਸਿੰਘ ਤੋਂ ਬਿਨਾਂ, ਤਤ ਖਾਲਸੇ ਤੋਂ ਬਿਨਾਂ ਬੰਦਾ ਸਿੰਘ ਨੇ ਜਿੱਥੇ ਜਿੱਥੇ ਵੀ ਜੰਗ ਕੀਤਾ ਹੈ,
ਭਇਓ ਨਠ ਤਿਸ ਕਹੂੰ ਨਾ ਅੜਿਓ।
ਉਸ ਜਗ੍ਹਾ ਤੋਂ ਹਾਰ ਕੇ ਬੰਦਾ ਸਿੰਘ ਨੱਠ ਕੇ ਹੀ ਗਿਆ ਹੈ। ਕਿਸੇ ਵੀ ਜਗ੍ਹਾ ਤੇ ਬੰਦਾ ਸਿੰਘ ਜਿੱਤ ਨਹੀਂ ਪ੍ਰਾਪਤ ਕਰ ਸਕਿਆ।
ਦੋਹਰਾ। ਕਹੀ ਮਾਰ ਹਮ ਤੇ ਲਈ, ਗਈ ਬੰਦੇ ਕਰਾਮਾਤ।
ਬੰਦੇ ਸਿੰਘ ਦੀ ਜਿਹੜੀ ਫੌਜ ਜ਼ਮੀਨ ਕੱਛ ਕਰਨ ਵਾਸਤੇ ਗਈ ਸੀ, ਉਹ ਤਾਂ ਅਸੀਂ ਮਾਰ ਲਈ ਹੈ, ਤੇ ਨਾਲੇ ਬੰਦਾ ਸਿੰਘ ਦੀ ਕਰਾਮਾਤ ਸ਼ਕਤੀ ਜਿਹੜੀ ਉਹ ਵੀ ਅੰਦਰੋਂ ਚਲੀ ਗਈ ਹੈ।
ਅਬ ਲੇਵੈਂਗੇ ਫੜ ਉਸੈ, ਲੜੈ ਕਰੈ ਉਸ ਘਾਤ।
ਤੇ ਹੁਣ ਬੜੇ ਸੌਖੇ ਤਰੀਕੇ ਨਾਲ ਆਪਾਂ ਨੂੰ ਫੜ ਲਵਾਂਗੇ, ਤੇ ਜੇ ਸਾਡੇ ਨਾਲ ਲੜਾਈ ਕਰੇਗਾ ਤੇ ਜੰਗ ਵਿੱਚ ਉਹਨੂੰ ਮਾਰ ਸੁੱਟਾਂਗੇ।
ਚੋਪਈ। ਯੋ ਕਹਿ ਤੁਰਕਨ ਕਰੀ ਚੜਾਈ।
ਇਸ ਤਰ੍ਹਾਂ ਦੇ ਬਚਨ ਕਹਿ ਕਰਕੇ ਤੁਰਕਾਂ ਨੇ ਚੜ੍ਹਾਈ ਕਰ ਦਿੱਤੀ ਗੁਰਦਾਸ ਨੰਗਲ ਦੀ ਗੜ੍ਹੀ ਉੱਪਰ।
ਸਿੱਖਨ ਨੇ ਤੇਊ ਸੁਨ ਪਾਈ।
ਜਿਹੜੇ ਮੁੱਠੀ ਭਰ ਸਿੰਘ ਅੰਦਰ ਰਹਿ ਗਏ ਸਨ, ਉਹਨਾਂ ਨੂੰ ਜਦੋਂ ਇਹ ਖਬਰ ਪ੍ਰਾਪਤ ਹੋਈ ਹੈ,
ਸਿੱਖਨ ਨੇ ਭੀ ਭਲੀ ਮਨਾਈ।
ਅੰਦਰੋਂ ਸਿੰਘਾਂ ਨੇ ਵੀ ਫਿਰ ਇਹ ਗੱਲ ਭਲੀ ਮਨਾਈ, ਚੰਗੀ ਮਨਾਈ ਹੈ।
ਸ਼ਹੀਦ ਹੋਣ ਕੀ ਬਿਧੀ ਤਕਾਈ।
ਸਿੰਘਾਂ ਨੇ ਸ਼ਹੀਦ ਹੋਣ ਦੀ ਵਿਧੀ ਤੱਕ ਲਈ ਵੀ ਚਲੋ ਚੰਗਾ ਹੋਇਆ, ਭੁੱਖ ਦੇ ਨਾਲ ਰੁੰਜ ਰੁੰਜ ਕੇ ਮਰਨ ਨਾਲੋਂ ਤੇ ਚੰਗਾ ਇਹੀ ਹੈ ਵੀ ਮੈਦਾਨੇ ਜੰਗ ਵਿੱਚ ਸ਼ਹੀਦ ਹੋ ਕਰਕੇ ਮਰ ਜਾਈਏ।
ਦੋਹਰਾ। ਹੋਵੋ ਸ਼ਹੀਦ ਬੰਦੇ ਅਗੇ, ਬਹਿ ਭੂਖੇ ਕਾਹੇ ਮਰਾਹੇ।
ਸਿੰਘੋ, ਹੁਣ ਬੰਦਾ ਸਿੰਘ ਬਹਾਦਰ ਦੇ ਅੱਗੇ ਸ਼ਹੀਦ ਹੋ ਕੇ ਮਰ ਜਾਓ। ਭੁੱਖੇ ਬਹਿ ਕੇ ਮਰਨ ਦਾ ਕੀ ਲਾਭ ਹੈ? ਕਿਉਂ ਆਪਾਂ ਭੁੱਖ ਦੇ ਨਾਲ ਤੰਗ ਹੋ ਹੋ ਕੇ ਮਰੀਏ?
ਫੜ ਤਲਵਾਰਨ ਹੋਏ ਖੜੇ, ਬੂਹੇ ਦਏ ਖੁਲਾਏ।
ਸਿੰਘ ਤਲਵਾਰਾਂ ਲੈ ਕੇ ਮੈਦਾਨੇ ਜੰਗ ਦੇ ਵਿੱਚ ਨਿੱਤਰ ਆਏ ਤੇ ਗੁਰਦਾਸ ਨੰਗਲ ਦੀ ਗੜ੍ਹੀ ਦਾ ਦਰਵਾਜ਼ਾ ਅੱਗੋਂ ਸਿੰਘਾਂ ਨੇ ਖੋਲ੍ਹ ਦਿੱਤਾ ਹੈ।
ਚੋਪਈ। ਘੋੜੇ ਚੜ੍ਹ ਚੜ੍ਹ ਤੁਰਕ ਬਹੁ ਆਏ।
ਬਹੁਤੇ ਤੁਰਕ ਆਪਣੇ ਘੋੜਿਆਂ ਤੇ ਅਸਵਾਰ ਹੋ ਕਰਕੇ ਆਏ ਹਨ,
ਮੂਹਰੇ ਚਹਿ ਪਿਆਦੇ ਜਾਏ।
ਤੇ ਜਿਹੜੀ ਪਿਆਦੀ ਫੌਜ ਸੀ ਉਹ ਅੱਗੇ ਜਾਣਾ ਚਾਹੁੰਦੀ ਸੀ। ਪਿਆਦੀ ਫੌਜ ਯਾਨੀ ਜਿਹੜੀ ਪੈਦਲ ਚੱਲਣ ਵਾਲੀ ਹੈ।
ਕਹੈ ਮਾਲ ਬਹੁ ਬੰਦੈ ਪਾਹੇ।
ਉਹਨਾਂ ਅੰਦਰ ਇਹ ਲਾਲਚ ਸੀ ਵੀ ਬੰਦਾ ਸਿੰਘ ਦੇ ਕੋਲ ਬੜਾ ਮਾਲ ਹੈ, ਬੜੇ ਪੈਸੇ ਨੇ। ਇਹ ਗੱਲ ਤੇ ਚਾਰ ਚੁਫੇਰੇ ਫੈਲੀ ਸੀ ਵੀ ਜਿਹੜਾ ਦੀਵੇ ਵਿੱਚ ਤੇਲ ਪਾਉਣ ਵਾਸਤੇ ਵੀ ਆਉਂਦਾ ਤੇ ਖੀਸੇ ਵਿੱਚ ਹੱਥ ਪਾ ਕੇ ਉਹਨੂੰ ਸੋਨੇ ਦੀਆਂ ਮੋਹਰਾਂ ਬੰਦਾ ਸਿੰਘ ਦਿੰਦਾ ਹੈ।
ਇਸ ਕਰਕੇ ਤੁਰਕਾਂ ਨੂੰ ਇਹ ਭੁਲੇਖਾ ਸੀ ਵੀ ਬੰਦਾ ਸਿੰਘ ਦੇ ਪਾਸ ਬੜਾ ਧਨ ਹੈ, ਬੜੀ ਮਾਇਆ ਹੈ।
ਲੇਉਗ ਸੋ ਜੋ ਪਹਿਲੋਂ ਜਾਏ।
ਤੇ ਜਿਹੜੀ ਪੈਦਲ ਫੌਜ ਸੀ ਉਹ ਜਾਣਦੇ ਸਨ ਵੀ ਜਿਹੜਾ ਪਹਿਲਾਂ ਕਿਲ੍ਹੇ ਵਿੱਚ ਜਾਏਗਾ ਤੇ ਬੰਦਾ ਸਿੰਘ ਦਾ ਉਹ ਮਾਲ ਸਾਰਾ ਉਹੀ ਲੁੱਟ ਲਏਗਾ। ਇਸ ਵਾਸਤੇ ਪਿਆਦੀ ਫੌਜ ਪਹਿਲਾਂ ਅੱਗੇ ਜਾਣਾ ਚਾਹੁੰਦੀ ਹੈ।
ਉਸ ਤੇ ਆਗੈ ਓਏ ਚਾਹੈ ਦੌੜੇ।
ਇਸ ਤਰ੍ਹਾਂ ਫਿਰ ਜਿਹੜੇ ਘੋੜਸਵਾਰ ਨੇ ਉਹ ਉਹਨਾਂ ਤੋਂ ਅੱਗੇ ਜਾਣਾ ਚਾਹੁੰਦੇ ਹਨ।
ਘੋੜਨ ਉਪਰ ਚੜਾਵੈ ਘੋੜੇ।
ਜਿਹੜੇ ਘੋੜਸਵਾਰ ਸਨ ਉਹ ਵੀ ਲਾਲਚੀ ਹੋ ਗਏ ਤੇ ਘੋੜਿਆਂ ਉੱਪਰ ਘੋੜੇ ਚਾੜ੍ਹੀ ਜਾ ਰਹੇ ਨੇ ਵੀ ਅਸੀਂ ਪਹਿਲਾਂ ਜਾ ਕੇ ਲੁੱਟ ਮਾਰ ਕਰ ਲਈਏ।
ਆਪਨ ਸੋ ਆਪੇ ਭਿੜ ਪਰੈ।
ਲਾਲਚ ਦੇ ਮਾਰੇ ਇਸ ਤਰ੍ਹਾਂ ਤੁਰਕ ਜਿਹੜੇ ਆਪਸ ਦੇ ਵਿੱਚ ਹੀ ਭਿੜ ਪਏ ਹਨ, ਆਪਸ ਵਿੱਚ ਹੀ ਲੜਨ ਲੱਗ ਪਏ।
ਅਗਲਨ ਪਰ ਪਿਛਲਨ ਪਗ ਧਰੈ।
ਤੇ ਜਿਹੜੇ ਅੱਗੇ ਅੱਗੇ ਜਾ ਰਹੇ ਸਨ ਉਹਨਾਂ ਜਾਣ ਵਾਲਿਆਂ ਦੇ ਉੱਪਰ ਪਿਛਲੇ ਪੈਰ ਰੱਖੀ ਜਾਂਦੇ ਨੇ। ਪੈਦਲ ਜਿਹੜੇ ਸਨ ਉਹਨਾਂ ਦੇ ਉੱਪਰ ਘੋੜ ਸਵਾਰ ਆਪਣੇ ਘੋੜੇ ਜਿਹੜੇ ਉਹ ਤੋਰੀ ਜਾਂਦੇ ਨੇ, ਉਹਨਾਂ ਨੂੰ ਘੋੜਿਆਂ ਦੇ ਪੈਰਾਂ ਹੇਠਾਂ ਰਗੜੀ ਜਾਂਦੇ ਹਨ।
ਗਰਦੋ ਧੂਉ ਭਇਓ ਅੰਧੇਰੋ।
ਇਸ ਤਰ੍ਹਾਂ ਚਾਰ ਚੁਫੇਰੇ ਗਰਦ ਧੂੰਆਂ ਮਚ ਗਿਆ, ਹਨੇਰਾ ਹੋ ਗਿਆ ਹੈ।
ਚਾਰ ਤਰਫ ਤੇ ਉਨ ਗੜ ਘੇਰੋ।
ਚਾਰ ਚੁਫੇਰੇ ਤੋਂ ਤੁਰਕਾਂ ਨੇ ਗੁਰਦਾਸ ਨੰਗਲ ਦੀ ਗੜ੍ਹੀ ਨੂੰ ਘੇਰਾ ਪਾ ਲਿਆ।
4 ਲੱਖ ਕਹੈ ਤੁਰਕ ਜੀ ਜੰਤ।
ਭਾਈ ਸਾਹਿਬ ਭਾਈ ਰਤਨ ਸਿੰਘ ਜੀ ਕਹਿੰਦੇ, ਦਿੱਲੀ ਦੀ ਫੌਜ ਸੀ, ਲਾਹੌਰ ਦੇ ਨਵਾਬ ਦੀ ਫੌਜ ਸੀ ਤੇ ਬਹੁਤ ਸਾਰਾ ਮੁਲਖਈਆ ਵੀ ਇਕੱਠਾ ਹੋਇਆ ਸੀ, ਜਿਨ੍ਹਾਂ ਦੇ ਕੋਲ ਹੈਦਰੀ ਝੰਡਾ ਝੁਲਾ ਕੇ ਤੇ ਢੰਡੋਰਾ ਪਟਵਾਇਆ ਗਿਆ ਵੀ ਦੀਨ ਮਜ਼ਹਬ ਦਾ ਯੁੱਧ ਹੈ, ਤੁਸੀਂ ਸਾਡਾ ਸਾਥ ਦਿਓ। ਤੇ ਮੁਲਖਈਆ ਜਿਹੜਾ ਇਕੱਠਾ ਹੋ ਗਿਆ ਤੇ ਕਰੀਬਨ 4 ਲੱਖ ਦੀ ਗਿਣਤੀ ਬਣਦੀ ਹੈ। 4 ਲੱਖ ਦੀ ਫੌਜ ਨੇ ਗੁਰਦਾਸ ਨੰਗਲ ਦੀ ਗੜ੍ਹੀ ਨੂੰ ਚੁਫੇਰੇ ਤੋਂ ਘੇਰਾ ਪਾਇਆ ਹੈ।
ਹਜ਼ਾਰ ਚਾਰ ਬੰਦੈ ਸਿਰ ਤੰਤ।
ਤੇ ਅੰਦਰ ਕਹਿੰਦੇ 4000 ਜਿਹੜੇ ਸਿੰਘ ਨੇ ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਸਾਥੀ ਹਨ,
ਭੂਖੇ ਮਰੇ ਉਹ ਸੋਏ ਨਾਹੇ।
ਜਿਹੜੇ ਵਿਚਾਰੇ ਭੁੱਖ ਦੇ ਸਤਾਏ ਹੋਏ, ਕਈ ਦਿਨਾਂ ਤੋਂ ਭੁੱਖੇ ਭਾਣੇ, ਜਿਨ੍ਹਾਂ ਨੇ ਲੰਗਰ ਨਹੀਂ ਛਕਿਆ, ਨਾ ਹੀ ਜਿਨ੍ਹਾਂ ਨੇ ਕਦੇ ਆਰਾਮ ਕੀਤਾ, ਨਾ ਹੀ ਸੁੱਤੇ ਹਨ।
ਹੁਤੋ ਨਾ ਉਜਰ ਉਨੈ ਤਨ ਮਾਹੇ।
ਉਹਨਾਂ ਸਿੰਘਾਂ ਦੇ ਵਿੱਚ ਕੋਈ ਬਹੁਤੀ ਤਾਕਤ ਨਹੀਂ ਸੀ ਬਚੀ, ਭੁੱਖੇ ਰਹਿਣ ਕਰਕੇ ਸਰੀਰ ਬੜੇ ਕਮਜ਼ੋਰ ਹੋ ਚੁੱਕੇ ਸਨ।
ਪਰ ਤਤ ਛਿਨ ਕਛ ਹਿੰਮਤ ਆਈ।
ਪਰ ਜਦੋਂ ਉਹਨਾਂ ਸਿੰਘਾਂ ਨੇ ਸੁਣਿਆ ਨਾ ਵੀ ਫੌਜ ਚੜ੍ਹ ਕੇ ਆ ਗਈ ਹੈ, ਸ਼ਹਾਦਤ ਦਾ ਵੇਲਾ ਹੈ, ਇੰਨੀ ਗੱਲ ਸੁਣਦਿਆਂ ਸਾਰ ਸਿੰਘਾਂ ਵਿੱਚ ਹਿੰਮਤ ਆ ਗਈ। ਮੰਨ ਲਓ ਵੀ ਕੋਈ ਬਿਜਲੀ ਉਹਨਾਂ ਦੇ ਸਰੀਰ ਵਿੱਚ ਦੌੜ ਗਈ ਹੋਵੇ।
ਕਰਤੇ ਕੀ ਗਤ ਕਿਨੈ ਨਾ ਪਾਈ।
ਭਾਈ ਰਤਨ ਸਿੰਘ ਭੰਗੂ ਜੀ ਕਹਿੰਦੇ, ਕਰਤੇ ਅਕਾਲ ਪੁਰਖ ਦੀ ਮਿੱਤ ਮਰਿਆਦਾ ਅੱਜ ਤੱਕ ਕਿਸੇ ਨੇ ਪ੍ਰਾਪਤ ਨਹੀਂ ਕੀਤੀ, ਕੋਈ ਨਹੀਂ ਜਾਣਦਾ। ਜਦੋਂ ਮਿਹਰਾਮਤ ਕਰੇ ਨੀਕੀ ਕੀਰੀ, ਮੈਂ ਕਲ ਰੱਖੈ ਭਸਮ ਕਰੈ ਲਸ਼ਕਰ ਕੋਟ ਲੱਖ ਹੈ। ਛੋਟੀ ਜੀ ਕੀੜੀ ਦੇ ਵਿੱਚ ਵੀ ਆਪਣੀ ਸ਼ਕਤੀ ਰੱਖ ਕੇ ਉਸ ਕੀੜੀ ਦੇ ਪਾਸੋਂ ਲੱਖਾਂ ਦੀ ਫੌਜ ਉਹ ਮਰਵਾ ਦਿੰਦਾ ਹੈ। ਤੇ ਐਸੀ ਕਲਾ ਕਹਿੰਦੇ ਇਸ ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਵਰਤੀ ਹੈ। ਜਦੋਂ 4000 ਸਿੱਖ ਭੁੱਖੇ ਭਾਣੇ ਜਿਨ੍ਹਾਂ ਨੇ ਆਰਾਮ ਨਹੀਂ ਸੀ ਕੀਤਾ, ਉਹਨਾਂ ਅੰਦਰ ਪਰਮੇਸ਼ਰ ਨੇ ਕੋਈ ਕਲਾ ਵਰਤਾ ਦਿੱਤੀ ਹੈ।
ਦੋਹਰਾ। ਉਸ ਤੈ ਆਗੈ ਉਹ ਖੜੈ ਹੋਨ ਸ਼ਹੀਦ ਸ਼ਿਤਾਬ।
ਬਾਹਰਲੇ ਪਾਸੇ ਤਾਂ ਤੁਰਕ ਲੁੱਟ ਕਰਨ ਵਾਸਤੇ ਇੱਕ ਦੂਜੇ ਦੇ ਅੱਗੇ ਜਾਂਦੇ ਨੇ, ਇੱਕ ਦੂਜੇ ਨੂੰ ਮਾਰਦੇ ਨੇ, ਤੇ ਅੰਦਰ ਜਿਹੜੇ ਸਿੰਘ ਸਨ ਉਹ ਤਲਵਾਰਾਂ ਲੈ ਕੇ ਇੱਕ ਦੂਜੇ ਦੇ ਅੱਗੇ ਖੜੇ ਹੁੰਦੇ ਵੀ ਪਹਿਲਾਂ ਮੈਂ ਸ਼ਹੀਦ ਹੋਣਾ, ਪਹਿਲਾਂ ਮੈਂ ਜੰਗ ਦੇ ਵਿੱਚ ਜਾ ਕੇ ਤੁਰਕਾਂ ਨਾਲ ਲੜਨਾ ਹੈ।
ਜਿਸ ਹੱਥ ਚੜਿਓ ਹਥਿਆਰ ਜੋ, ਸੋ ਲੈ ਖੜਿਓ ਛਿਤਾਬ।
ਜਿਸ ਸਿੰਘ ਦੇ ਹੱਥ ਦੇ ਵਿੱਚ ਜਿਹੜਾ ਹਥਿਆਰ ਚੜ੍ਹ ਗਿਆ, ਉਹੀ ਹਥਿਆਰ ਲੈ ਕੇ ਛੇਤੀ ਨਾਲ ਅੱਗੇ ਜਾ ਖਲੋਤਾ ਹੈ।
ਚੋਪਈ। ਉਧਰੋਂ ਤੁਰਕਨ ਹੱਲੋ ਕੀਓ,
ਦੂਜੇ ਪਾਸੇ ਤੋਂ ਤੁਰਕਾਂ ਨੇ ਹੱਲਾ ਕਰ ਦਿੱਤਾ ਹੈ।
ਇਤ ਤੈ ਸਿੱਖਨ ਮੂਹਰੋਂ ਲਿਓ।
ਇਧਰੋਂ ਫਿਰ ਸਿੱਖਾਂ ਨੇ ਵੀ ਕਹਿੰਦੇ ਮੂਹਰੇ ਹੋ ਕਰਕੇ ਵੈਰੀ ਦਾ ਅੱਗਾ ਰੋਕ ਲਿਆ।
ਤੁਰਕ ਫੌਜ ਢੁਕ ਪਈ ਦਰਵਾਜਨ,
ਤੁਰਕਾਂ ਦੀ ਫੌਜ ਗੜ੍ਹੀ ਦੇ ਦਰਵਾਜ਼ਿਆਂ ਦੇ ਨੇੜੇ ਢੁੱਕ ਪਈ ਹੈ।
ਮਾਰ ਮਾਰ ਹੋਵਾਂ ਕਰਾਂ ਵਾਜਨ।
ਇਸ ਤਰ੍ਹਾਂ ਮਾਰ-ਮਾਰ ਦੀਆਂ ਕਹਿੰਦੇ ਆਵਾਜ਼ਾਂ ਆਉਣ ਲੱਗ ਪਈਆਂ ਕਿਲ੍ਹੇ ਤੋਂ ਬਾਹਰ, ਤੇ ਕਿਲ੍ਹੇ ਦੇ ਅੰਦਰਲੇ ਪਾਸੇ ਰੌਲਾ ਪੈ ਗਿਆ ਹੈ।
ਅਲੀ ਅਲੀ ਉਤ ਤੁਰਕ ਪੁਕਾਰੈ,
ਗੜ੍ਹੀ ਤੋਂ ਬਾਹਰ ਜਿਹੜੇ ਤੁਰਕ ਸਨ ਅਲੀ ਅਲੀ ਦੇ ਨਾਅਰੇ ਲਾਉਂਦੇ ਹਨ।
ਗੁਰੂ ਗੁਰੂ ਇਤ ਸਿੱਖ ਉਚਾਰੈ।
ਗੜ੍ਹੀ ਦੇ ਅੰਦਰ ਸਿੱਖ ਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ ਜਪਦੇ ਨੇ, ਇਧਰੋਂ ਸਿੱਖ ਨਾਅਰੇ ਲਾਉਂਦੇ ਹਨ।
ਆ ਤੁਰਕਨ ਢੁਕ ਸ਼ਸਤਰ ਚਲਾਏ,
ਤੁਰਕਾਂ ਨੇ ਨੇੜੇ ਆ ਕਰਕੇ ਗੜ੍ਹੀ ਦੇ ਸ਼ਸਤਰ ਚਲਾ ਦਿੱਤੇ ਹਨ।
ਸਿੱਖ ਰਹੇ ਖੜ ਉਸ ਹੀ ਥਾਏ।
ਗੁਰੂ ਕੇ ਸਿੱਖ ਉਸੇ ਜਗ੍ਹਾ ਤੇ ਖਲੋਤੇ ਰਹੇ, ਆਪਣੇ ਕਦਮ ਆਪਣੇ ਪੈਰ ਜ਼ਮੀਨ ਤੇ ਪੱਕੇ ਕਰ ਲਏ ਹਨ।
ਭਰੀ ਬੰਦੂਕ ਥੀ ਦਾਰੂ ਨਾਲ,
ਗੁਰੂ ਕੇ ਸਿੱਖਾਂ ਨੇ ਪਹਿਲਾਂ ਹੀ ਬੰਦੂਕਾਂ ਜਿਹੜੀਆਂ ਹਨ ਬਰੂਦ ਸਿੱਕੇ ਨਾਲ ਪਾ ਕੇ ਤੇ ਉਹਨਾਂ ਨੂੰ ਤਿਆਰ ਕਰਕੇ ਰੱਖਿਆ ਹੈ।
ਦੋਏ ਦੋ ਗੋਲੀ ਥੀ ਰੱਖੀ ਡਾਲ।
ਇੱਕ ਇੱਕ ਬੰਦੂਕ ਵਿੱਚ ਦੋ ਦੋ ਗੋਲੀਆਂ ਪਾ ਕੇ ਉਹਨਾਂ ਨੂੰ ਤਿਆਰ ਕਰਕੇ ਰੱਖਿਆ ਹੈ।
ਕਹਿਓ ਸਿੰਘਨ ਅਬ ਦੇਹੋ ਦਗਾਏ,
ਜਦੋਂ ਵੈਰੀ ਬਿਲਕੁਲ ਬੰਦੂਕਾਂ ਦੀ ਮਾਰ ਦੇ ਹੇਠਾਂ ਆ ਗਿਆ ਤੇ ਸਿੰਘਾਂ ਨੇ ਆਖਿਆ, ਭਾਈ ਹੁਣ ਬੰਦੂਕਾਂ ਦਾਗ ਦਿਓ, ਬੰਦੂਕਾਂ ਚਲਾ ਦਿਓ।
ਇਸ ਤੋਂ ਪਰੈ ਵਖਤ ਹੈ ਕਾਏ।
ਇਸ ਤੋਂ ਪਰੇ ਹੋਰ ਕਿਹੜਾ ਵਕਤ ਆਉਣਾ, ਹੋਰ ਕਿਹੜਾ ਸਮਾਂ ਆਉਣਾ। ਵੈਰੀ ਸਾਡੀ ਮਾਰ ਦੇ ਹੇਠਾਂ ਆਇਆ, ਇਸ ਕਰਕੇ ਹੁਣ ਗੋਲੀਆਂ ਚਲਾ ਕੇ ਵੈਰੀ ਨੂੰ ਮਾਰ ਸੁੱਟੋ।
ਧਰ ਕੰਧੇ ਸੋ ਦਈ ਦਗਾਏ,
ਮੋਢਿਆਂ ਤੇ ਰੱਖ ਕੇ ਬੰਦੂਕਾਂ ਸਿੰਘਾਂ ਨੇ ਦਾਗ ਦਿੱਤੀਆਂ।
ਇਕ ਇਕ ਦੋਇ ਦੋਇ ਦਏ ਗਿਰਾਏ।
ਜਦੋਂ ਬੰਦੂਕਾਂ ਕਾੜ ਕਾੜ ਕਰਕੇ ਚੱਲੀਆਂ, ਉਹਨਾਂ ਦੀ ਗੋਲੀ ਨਾਲ ਇੱਕ ਇੱਕ ਦੋ ਦੋ ਜਾਣੇ ਜ਼ਮੀਨ ਤੇ ਸੁੱਟ ਦਿੱਤੇ ਹਨ।
ਇਕ ਕੋ ਬਰਮ ਦੋਏ ਧਨ ਬਰਮੇ।
ਸਾਧ ਸੰਗਤ, ਇੱਕ ਦਾ ਸਰੀਰ ਵਿੰਨ ਕੇ ਤੇ ਗੋਲੀ ਦੂਜੇ ਸਰੀਰਾਂ ਨੂੰ ਜਾ ਕੇ ਵਿੰਨ ਜਾਂਦੀ ਹੈ। ਭਾਵ ਦੋ ਦੋ ਗੋਲੀਆਂ ਨੇ ਇੱਕ ਇੱਕ ਬੰਦੂਕ ਦੇ ਵਿੱਚ, ਦੁਨਾਲੀਆਂ ਕਹਿ ਲਓ, ਜਿਨ੍ਹਾਂ ਵਿੱਚੋਂ ਗੋਲੀਆਂ ਨਿਕਲਦੀਆਂ। ਇਸ ਤਰ੍ਹਾਂ ਇੱਕ ਇੱਕ ਦੋ ਦੋ ਜਾਣਿਆਂ ਦੇ ਸਰੀਰ ਉਹ ਵਿੰਨਦੀਆਂ ਜਾਂਦੀਆਂ ਹਨ।
ਹਾਡ ਤੋੜ ਸੋ ਲੰਘ ਗਈ ਚਰਮੇ।
ਸਰੀਰ ਦਾ ਚੰਮ ਜਿਹੜਾ ਸੀ ਉਹਨੂੰ ਵਿੰਨਦਿਆਂ ਹੋਇਆਂ ਫਿਰ ਹੱਡੀਆਂ ਭੰਨ ਕੇ ਸਰੀਰ ਤੋਂ ਵਿੱਚੋਂ ਆਰ ਪਾਰ ਹੋ ਗਈਆਂ ਹਨ।
ਦੋਹਰਾ। ਮੂਹਰੇ ਆਏ ਕਰ ਹੱਲੋ, ਸੋ ਬਹੁ ਦਏ ਗਿਰਾਏ।
ਜਿਹੜੇ ਵੈਰੀ ਹੱਲਾ ਕਰਕੇ ਮੂਹਰੇ ਆਏ ਸਨ, ਸਿੰਘਾਂ ਨੇ ਉਹਨਾਂ ਵੈਰੀਆਂ ਨੂੰ ਸੁੱਟ ਦਿੱਤਾ ਹੈ।
ਲੋਥਨ ਪਰ ਲੋਥੈ ਗਿਰੀ, ਘੋੜੈ ਤੁਰਤ ਸੰਕਾਏ।
ਲੋਥਾਂ ਦੇ ਉੱਪਰ ਲੋਥਾਂ ਡਿੱਗ ਪਈਆਂ, ਢੇਰ ਲੱਗ ਪਏ ਤੇ ਘੋੜਾ ਤੁਰਤ ਸੰਕਾਏ, ਤੇ ਜਿਹੜੇ ਘੋੜੇ ਸਨ ਉਹ ਵੀ ਅੱਗੋਂ ਕਹਿੰਦੇ ਡਰ ਗਏ, ਉਹ ਵੀ ਡਰਦੇ ਮਾਰੇ ਅੱਗੇ ਨਹੀਂ ਤੁਰਦੇ।
ਦੋਹਰਾ। ਸਿੰਘ ਭੀ ਮਰਨੋ ਕਹਿ ਡਰੈ, ਟੋਲੈ ਨਾ ਦੂਸਰ ਸਾਥ।
ਤੇ ਸਿੰਘ ਜਿਹੜੇ ਹਨ ਉਹ ਵੀ ਕਿੱਥੇ ਮਰਨ ਤੋਂ ਡਰਦੇ ਨੇ, ਉਹਨਾਂ ਨੂੰ ਮਰਨ ਦੀ ਕੋਈ ਪਰਵਾਹ ਨਹੀਂ। ਤੇ ਨਾ ਹੀ ਸਿੰਘ ਕਦੇ ਦੂਜੇ ਦਾ ਸਾਥ ਟੋਲਦੇ ਨੇ ਵੀ ਕੋਈ ਮੇਰੇ ਨਾਲ ਹੋਵੇ, ਕੋਈ ਮਦਦ ਕਰਨ ਵਾਲਾ ਹੋਵੇ।
ਜਿੱਧਰ ਮੂਹਰੋ ਕਰ ਤੁਰੈ, ਮਾਰੈ ਉਸੈ ਸੋ ਹਾਥ।
ਸਾਧ ਸੰਗਤ ਜੀ, ਕੱਲਾ ਕੱਲਾ ਸਿੰਘ 1.25 ਲੱਖ ਦੇ ਬਰਾਬਰ ਹੈ। ਸੁਰਜੀਤ ਸਿੰਘ ਪਾਤਰ ਬੜਾ ਸੋਹਣਾ ਬਚਨ ਲਿਖਦੇ ਕਿ ਜਦੋਂ ਮੈਂ ਸਭਾ ਦੇ ਵਿੱਚ ਸੱਚ ਕਹਿ ਕੇ ਇਕੱਲਾ ਰਹਿ ਗਿਆ, ਤੇ ਕਹਿੰਦੇ ਜਦੋਂ ਮੈਂ ਗੁਰੂ ਨੂੰ ਚੇਤੇ ਕੀਤਾ ਤੇ ਮੈਂ 1.25 ਲੱਖ ਹੋ ਗਿਆ। ਉਂਝ ਮੈਂ ਸਭਾ ਵਿੱਚ ਸੱਚ ਕਹਿ ਕੇ ਇਕੱਲਾ ਰਹਿ ਗਿਆ, ਲੋਕ ਮੇਰਾ ਸਾਥ ਛੱਡ ਗਏ ਸੱਚ ਬੋਲਣੇ ਕਰਕੇ, ਪਰ ਮੈਂ ਗੁਰੂ ਨੂੰ ਚੇਤੇ ਕੀਤਾ ਤੇ 1.25 ਲੱਖ ਹੋ ਗਿਆ। ਜਦੋਂ ਗੁਰਸਿੱਖ ਗੁਰੂ ਨੂੰ ਚੇਤੇ ਕਰਦਾ ਤੇ ਫਿਰ ਉਹ 1.25 ਲੱਖ ਦੇ ਤੁੱਲ ਹੀ ਹੋਇਆ ਕਰਦਾ ਇਕੱਲਾ ਜਾਣਾ। ਇਸ ਤਰ੍ਹਾਂ ਗੁਰੂ ਕੇ ਸਿੰਘ ਇਕੱਲੇ ਜਾਣੇ ਕਿਸੇ ਦਾ ਸਾਥ ਟੋਲੇ ਤੋਂ ਬਿਨਾਂ ਅੱਗੇ ਹੋ ਕਰਕੇ ਤੁਰਦੇ ਹਨ। ਮਾਰੈ ਉਸੈ ਸੋ ਹਾਥ, ਜਿਹੜਾ ਸਾਹਮਣੇ ਆਉਂਦਾ ਉਹਨੂੰ ਮਾਰ ਸੁੱਟਦੇ ਹਨ।
ਚੌਪਈ। ਔਰ ਤਰਫ ਕੀ ਕਹੋ ਸੋ ਗੱਲ।
ਭਾਈ ਰਤਨ ਸਿੰਘ ਜੀ ਕਹਿੰਦੇ ਹੁਣ ਦੂਜੀ ਤਰਫ ਦੀ ਗੱਲ ਮੈਂ ਤੁਹਾਨੂੰ ਦੱਸਦਾ ਹਾਂ।
ਤੁਰਕ ਗਏ ਥੇ ਜੋ ਉਤਵਲ।
ਸਾਧ ਸੰਗਤ, ਦੂਜੇ ਪਾਸੇ ਜਿਹੜੇ ਤੁਰਕ ਗਏ ਸਨ,
ਮੀਚ ਅੱਖੀ ਬਹੁ ਦੌੜੇ ਜਾਨ।
ਤੁਰਕ ਜਿਹੜੇ ਸਨ ਉਹ ਅੱਖਾਂ ਮੀਚ ਕੇ ਨਾ ਦੌੜੀ ਜਾ ਰਹੇ ਸਨ ਵੀ ਚਲੋ ਇੱਥੇ ਕਿਹੜਾ ਸਾਡਾ ਕੋਈ ਮੁਕਾਬਲਾ ਕਰ ਸਕਦਾ ਹੈ।
ਹਲਵੋ ਅਗੈ ਪਰੋਸਿਓ ਖਾਨ।
ਇੱਦਾਂ ਭੱਜੇ ਜਾਂਦੇ ਸਨ ਅੱਖਾਂ ਮੀਚ ਕੇ ਵੀ ਜਿਵੇਂ ਕਿਸੇ ਨੇ ਅੱਗੇ ਨਾ ਹਲਵਾ ਪਰੋਸ ਕੇ ਰੱਖਿਆ ਹੁੰਦਾ ਹੈ।
ਕੰਧਾਂ ਹੁਤੀ ਸੋ ਤੋਪਨ ਢਾਹੀ।
ਸਾਧ ਸੰਗਤ, ਇਹਨਾਂ ਪਾਸ ਤੋਪਾਂ ਸਨ ਜਿਨ੍ਹਾਂ ਨਾਲ ਕੰਧਾਂ ਉਹਨਾਂ ਨੇ ਢਾਹ ਦਿੱਤੀਆਂ,
ਦੀਨੇ ਬੀਥੇ ਬੁਰਜ ਗਿਰਾਈ।
ਤੇ ਜਿਹੜੇ ਬੁਰਜ ਸਨ ਉਹ ਬੁਰਜ ਵੀ ਕਹਿੰਦੇ ਤੋਪਾਂ ਦੇ ਗੋਲੇ ਮਾਰ ਕੇ ਡੇਗ ਦਿੱਤੇ ਹਨ।
ਦੌੜ ਚੜਨ ਕੋ ਬਹੁ ਭਇਓ ਰਾਹੇ।
ਇਸ ਤਰ੍ਹਾਂ ਦੌੜ ਕੇ ਚੜ੍ਹਨ ਨੂੰ ਜਦੋਂ ਕਹਿੰਦੇ ਕੁਝ ਰਾਹ ਬਣ ਗਿਆ ਹੈ,
ਔਰ ਪੌੜੀ ਬਹੁ ਦਈ ਧਰਾਏ।
ਤੇ ਨਾਲ ਕੁਝ ਕੁ ਪੌੜੀਆਂ ਜਿਹੜੀਆਂ ਨੇ ਉਹ ਕੰਧਾਂ ਦੇ ਨਾਲ ਲਾ ਦਿੱਤੀਆਂ ਹਨ।
ਇਮ ਕਰ ਕੁਸ਼ਕ ਸੋ ਅੰਦਰ ਵੜੇ।
ਇਸ ਤਰ੍ਹਾਂ ਕੁਝ ਕੁ ਮਿਹਨਤ ਕਰਕੇ ਤੁਰਕ ਗੜ੍ਹੀ ਦੇ ਅੰਦਰ ਵੜ ਗਏ ਹਨ।
ਉਤ ਵੱਲੋਂ ਭਏ ਸਿੱਖ ਭੀ ਖੜੇ।
ਤੁਰਕਾਂ ਨੂੰ ਆਉਂਦਿਆਂ ਵੇਖ ਕਰਕੇ ਦੂਜੇ ਪਾਸੋਂ ਸਿੰਘ ਵੀ ਅੱਗੋਂ ਤਿਆਰ ਬਰ ਤਿਆਰ ਹੋ ਗਏ ਹਨ।
ਕੋਊ ਕਹੈ ਅਬ ਬੰਦੇ ਪੈ ਜਾਹੋ।
ਆਈ ਹੋਈ ਫੌਜ ਨੂੰ ਵੇਖ ਕੇ ਕੁਝ ਕੁ ਸਿੰਘ ਕਹਿੰਦੇ, ਜਾਓ ਭਾਈ ਬਾਬਾ ਬੰਦਾ ਸਿੰਘ ਬਹਾਦਰ ਨੂੰ ਖਬਰ ਦਿਓ ਕਿ ਤੁਰਕਾਂ ਦੀ ਫੌਜ ਚੜ੍ਹ ਕੇ ਆ ਗਈ, ਗੜ੍ਹੀ ਦੇ ਅੰਦਰ ਵੜ ਗਈ ਹੈ।
ਕੋਊ ਕਹੈ ਅਬ ਬੇਲਾ ਨਾਹੋ।
ਤੇ ਕੋਈ ਸਿੰਘ ਕਹਿੰਦਾ, ਭਾਈ ਸਿੰਘ ਹੁਣ ਵੇਲਾ ਥੋੜ੍ਹਾ ਬੰਦਾ ਸਿੰਘ ਨੂੰ ਖਬਰ ਦੇਣ ਦਾ।
ਅਬ ਨਠ ਮਰਨ ਬੰਦੈ ਢਿਗ ਜਾਈਐ।
ਕਹਿੰਦੇ ਹੁਣ ਮਰਨ ਦਾ ਵੇਲਾ ਆਇਆ ਤੇ ਤੁਹਾਨੂੰ ਕੀ ਲੱਗਦਾ ਵੀ ਆਪਾਂ ਨੱਠ ਕੇ ਬੰਦਾ ਸਿੰਘ ਕੋਲ ਜਾਈਏ ਵੀ ਹੁਣ ਸਾਨੂੰ ਤੁਰਕ ਮਾਰਨ ਆ ਗਏ ਹਨ।
ਅੱਗੈ ਦਰਗਾਹੋਂ ਠੋਰ ਨਾ ਪਾਈਐ।
ਤੇ ਜਿਹੜਾ ਮਰਨ ਵਕਤ ਨੱਠ ਕੇ ਦੂਜੇ ਪਾਸੇ ਜਾਂਦਾ ਨਾ, ਉਹਨੂੰ ਦਰਗਾਹ ਵਿੱਚ ਥਾਂ ਨਹੀਂ ਪ੍ਰਾਪਤ ਹੁੰਦੀ।
ਅਬ ਲੜ ਮਰਨੋ ਵੇਲਾ ਆਹੇ।
ਸਿੰਘੋ ਹੁਣ ਤਾਂ ਲੜ ਮਰਨ ਦਾ ਵੇਲਾ ਹੈ, ਹੁਣ ਤਾਂ ਜੰਗ ਵਿੱਚ ਸ਼ਹੀਦ ਹੋਣ ਦਾ ਵੇਲਾ ਹੈ,
ਕਰਨ ਫਰਿਆਦ ਨਾ ਵੇਲੋ ਯਾਹੇ।
ਤੇ ਹੁਣ ਫਰਿਆਦ ਕਰਨ ਦਾ ਵੇਲਾ ਨਹੀਂ ਵੀ ਆਪਾਂ ਬੰਦਾ ਸਿੰਘ ਦੇ ਕੋਲ ਜਾ ਕੇ ਫਰਿਆਦੀ ਬਣੀਏ।
ਜਬ ਖਾਵਿੰਦ ਪਰ ਪਰੈ ਆਭਾਰ।
ਜਦੋਂ ਵੀ ਆਪਣੇ ਮਾਲਕ ਦੇ ਉੱਪਰ ਕਿਸੇ ਪ੍ਰਕਾਰ ਦਾ ਕੋਈ ਭਾਰ ਪੈ ਜਾਂਦਾ, ਯਾਨੀ ਕੋਈ ਭੀੜ, ਕੋਈ ਮੁਸ਼ਕਲ ਆ ਪੈਂਦੀ ਹੈ,
ਨਹਿ ਮਰਦਨ ਕੀ ਫਰਿਆਦ ਤਬ ਕਾਰ।
ਤੇ ਮਰਦਾਂ ਦਾ ਫਿਰ ਇਹ ਕੰਮ ਨਹੀਂ ਵੀ ਉਹ ਜਾ ਕੇ ਫਰਿਆਦ ਕਰਨ, ਉਹ ਜਾ ਕੇ ਆਪਣੇ ਮਾਲਕ ਨੂੰ ਕਹਿਣ ਜੀ ਸਾਡੀ ਮਦਦ ਕਰੋ। ਇਹ ਸੂਰਮਿਆਂ ਦਾ, ਯੋਧਿਆਂ ਦਾ ਕੰਮ ਨਹੀਂ ਹੁੰਦਾ।
ਜੋ ਖਾਵਿੰਦ ਕੀ ਜਗ੍ਹਾ ਸੋ ਮਰੀਐ।
ਕਹਿੰਦੇ ਜੇਕਰ ਆਪਣੇ ਮਾਲਕ ਦੀ ਥਾਂ ਦੇ ਉੱਪਰ ਜੰਗ ਵਿੱਚ ਮਰ ਜਾਈਏ,
ਤੋ ਬਹੁਤ ਦਰਸ ਸੁਖ ਸਵਰਗ ਹੈ ਭਰੀਐ।
ਫਿਰ ਸਵਰਗ ਵਿੱਚ ਜਾ ਕੇ ਬਹੁਤ ਸਾਰੇ ਸੁੱਖਾਂ ਨੂੰ ਪ੍ਰਾਪਤ ਕਰ ਲਈਦਾ ਹੈ। ਜਿਹੜਾ ਆਪਣੇ ਮਾਲਕ ਦੀ ਖਾਤਰ ਜੰਗ ਵਿੱਚ ਸ਼ਹੀਦ ਹੋ ਜਾਂਦਾ ਹੈ।
ਦੋਹਰਾ। ਅਬ ਲੜ ਮਰਨੋ ਕਾਮ ਹੈ, ਫਰਿਆਦ ਕਾਮ ਅਬ ਨਾਹੇ।
ਸਿੰਘੋ ਹੁਣ ਲੜ ਕੇ ਮਰਨਾ ਇਹੀ ਸਾਡਾ ਕੰਮ ਹੈ, ਤੇ ਫਰਿਆਦ ਕਰਨ ਦਾ ਹੁਣ ਸਮਾਂ ਨਹੀਂ।
ਅਬ ਤੇ ਰਹੈ ਜੋ ਜੀਵਤੋ, ਫਿਰ ਫਰਿਆਦੀ ਜਾਹੇ।
ਇਸ ਜੰਗ ਦੇ ਵਕਤ ਹੁਣ ਜਿਹੜੇ ਸਿੰਘ ਜਿਉਂਦੇ ਰਹਿ ਜਾਣਗੇ ਉਹ ਜਾ ਕੇ ਫਰਿਆਦੀ ਬਣਨਗੇ, ਉਹ ਜਾ ਕੇ ਬੰਦਾ ਸਿੰਘ ਨੂੰ ਸਾਰੀ ਵਿਥਿਆ ਦੱਸਣਗੇ ਤੇ ਭਾਈ ਹੁਣ ਸਿੰਘ ਤਿਆਰ ਬਰ ਤਿਆਰ ਹੋ ਜਾਓ, ਤੁਰਕਾਂ ਦਾ ਟਾਕਰਾ ਕਰੋ।
ਸਿੱਖਨ ਹਿੰਮਤ ਕਰਤਬੈ, ਵੜੇ ਸੋ ਲੀਨੇ ਮਾਰ।
ਭਾਵੇਂ ਸਿੰਘ ਭੁੱਖੇ ਭਾਣੇ ਸਨ, ਲੰਗਰ ਪਾਣੀ ਸੀ ਨਹੀਂ ਸੀ ਛਕਿਆ, ਸਰੀਰ ਕਮਜ਼ੋਰ ਸਨ, ਆਰਾਮ ਨਹੀਂ ਸੀ ਕੀਤਾ, ਪਰ ਮਹਾਰਾਜ ਨੇ ਇੰਨੀ ਹਿੰਮਤ ਉਹਨਾਂ ਸਿੰਘਾਂ ਨੂੰ ਬਖਸ਼ੀ ਹੈ ਕਿ ਜਿਹੜੇ ਤੁਰਕ ਗੜ੍ਹੀ ਅੰਦਰ ਵੜ ਗਏ ਸਨ, ਸਿੰਘਾਂ ਨੇ ਉਹ ਸਾਰੇ ਹੀ ਮਾਰ ਸੁੱਟੇ ਹਨ।
ਹੋਰ ਹੋਰ ਜੋ ਚੜੈ ਤਿਨ ਕੋ ਸੁਨੋ ਹਵਾਰ।
ਤੇ ਹੋਰ ਜਿਹੜੇ ਤੁਰਕ ਕੰਧਾਂ ਦੇ ਨਾਲ ਪੌੜੀਆਂ ਲਾ ਲਾ ਕੇ ਅੰਦਰ ਵੜ ਰਹੇ ਸਨ, ਭਾਈ ਰਤਨ ਸਿੰਘ ਭੰਗੂ ਜੀ ਕਹਿੰਦੇ ਹੁਣ ਉਹਨਾਂ ਦੇ ਹਾਲਾਤ ਸੁਣੋ ਵੀ ਉਹਨਾਂ ਨਾਲ ਕੀ ਕੁਝ ਵਾਪਰਿਆ ਹੈ।
ਚੋਪਈ ਧਰ ਪੌੜੀ ਕੰਦਨ ਹੱਥ ਪਾਏ।
ਤੁਰਕਾਂ ਨੇ ਜਦੋਂ ਪੌੜੀਆਂ ਲਾ ਕੇ ਤੇ ਕੰਧਾਂ ਨੂੰ ਉੱਪਰ ਹੱਥ ਪਾਏ ਹਨ,
ਅਗਿਓਂ ਉਨ ਦਏ ਹੱਥ ਕਟਾਏ।
ਅੱਗੋਂ ਸਿੰਘਾਂ ਨੇ ਮਾਰ ਕੇ ਤੇ ਲਾ ਕੇ ਅੰਦਰ ਵੜ ਰਹੇ ਤੇ ਗੋਲਾ ਕੇ ਅੰਦਰ ਵੜ ਰਹੇ ਤੇ ਗੋਲੀਆਂ ਛੁੱਟਦੀਆਂ ਨੇ, ਬੰਦੂਕਾਂ ਗੋਲੀਆਂ ਛੁੱਟਦੀਆਂ ਨੇ, ਬੰਦੂਕਾਂ ਚਲਦੀਆਂ ਹਨ,
ਤੀਰ ਕਮਾਨੋ ਜਾਵੈ, ਤੀਰ ਕਮਾਨੋ ਜਾਵੈ ਸ਼ੂੰਕਤ।
ਚਲਦੀਆਂ ਹਨ। ਕਮਾਨ ਵਿੱਚੋਂ ਤੀਰ ਜਿਹੜੇ ਨੇ ਉੱਡਣੇ ਸੱਪ ਦੇ ਵਾਂਗੂ ਛੂੰਕਦੇ ਹੋਏ ਜਾਂਦੇ ਹਨ, ਜਾਂਦੇ ਹਨ।
ਸ਼ਮਸ਼ੇਰ ਨੰਗੀ ਫੜ ਥੇ ਕੋ ਖੜੇ, ਸ਼ੇਰ ਨੰਗੀ ਫੜ ਥੇ ਕੋ ਖੜੇ।
ਸਿੰਘ ਜਿਹੜੇ ਹਨ ਉਹ ਗੜ੍ਹੀ ਦੇ ਦਰਵਾਜ਼ੇ ਦੇ ਲਾਗੇ, ਮਾਨੋ ਹਨੇਰਾ ਪੈ ਗਿਆ ਜਦੋਂ ਆਪਣੇ ਤੇ ਪਰਾਏ ਦੀ ਕੋਈ ਸਮਝ ਨਹੀਂ ਪੈ ਰਹੀ।
ਦੋ ਤਰਫ ਤੈ ਇੱਕ ਤਰਫ ਭਈ।
ਭਾਈ ਰਤਨ ਸਿੰਘ ਜੀ ਕਹਿੰਦੇ, ਭਾਈ ਰਤਨ ਸਿੰਘ ਜੀ ਕਹਿੰਦੇ ਦੋਵੇਂ ਧਿਰਾਂ ਆਪਸ ਵਿੱਚ ਜਦੋਂ ਰਲਗੱਡ ਹੋ ਗਈਆਂ ਨਾ, ਦੋਵੇਂ ਧਿਰਾਂ ਆਪਸ ਵਿੱਚ ਜਦੋਂ ਰਲਗੱਡ ਹੋ ਗਈਆਂ ਨਾ, ਆਪਸ ਵਿੱਚ ਜਦੋਂ
ਲੋਥਨ ਪੈ ਇਮ ਲੋਥੈ ਪਈ।
ਭਾਈ ਰਤਨ ਸਿੰਘ ਜੀ ਕਹਿੰਦੇ ਉੱਥੇ।